ਇੱਕ ਵਾਰ guru gobind singh ji ਬੈਠੇ ਸੀ ਤਾਂ ਇੱਕ ਲਾਂਗਰੀ ਉਹਨਾਂ ਕੋਲ ਆਇਆ ਤੇ ਪੁੱਛਣ ਲੱਗਿਆ, ਗੁਰੂ ਜੀ, ਅੱਜ ਖਾਣ ਦੇ ਵਿੱਚ ਕੀ ਬਣਾਇਆ ਜਾਵੇ? ਤਾਂ ਗੁਰੂ ਜੀ ਕਹਿੰਦੇ, ਅੱਜ ਚੌਲ ਬਣਾਓ ਤੇ ਹਿਰਨਾਂ ਨੂੰ ਬੁਲਾਇਆ ਜਾਵੇ। ਚੌਲ ਬਣਾ ਕੇ ਹਿਰਨਾਂ ਅੱਗੇ ਪਾਏ ਗਏ। ਹਿਰਨਾਂ ਨੇ ਬੜਾ ਹੀ ਨਿਮਰਤਾ ਨਾਲ, ਆਰਾਮ ਨਾਲ ਚੌਲ ਖਾਧੇ ਤੇ ਚਲੇ ਗਏ। ਅਗਲੇ ਦਿਨ ਫਿਰ ਲਾਂਗਰੀ ਗੁਰੂ ਜੀ ਕੋਲ ਆਇਆ ਤੇ ਪੁੱਛਣ ਲੱਗਿਆ, ਗੁਰੂ ਜੀ, ਅੱਜ ਕੀ ਬਣਾਇਆ ਜਾਵੇ? ਤਾਂ ਗੁਰੂ ਜੀ ਕਹਿੰਦੇ, ਚੌਲ ਬਣਾਓ ਤੇ ਅੱਜ ਕੁੱਤਿਆਂ ਨੂੰ ਬੁਲਾਓ। ਚੌਲ ਬਣਾ ਕੇ ਕੁੱਤਿਆਂ ਅੱਗੇ ਪਾਏ ਗਏ। ਜਦੋਂ ਇੱਕ ਕੁੱਤਾ ਚੌਲ ਖਾਣ ਦੇ ਲਈ ਅੱਗੇ ਵਧਿਆ ਤਾਂ ਦੂਸਰੇ ਨੇ ਉਹਦੀ ਲੱਤ ਫੜ ਲਈ ਤੇ ਤੀਸਰਾ ਉਸ ਨੂੰ ਪੂੰਛ ਤੋਂ ਖਿੱਚਣ ਲੱਗ ਪਿਆ। ਦੇਖਦੇ ਹੀ ਦੇਖਦੇ ਸਾਰੇ ਕੁੱਤੇ ਆਪਸ ਵਿੱਚ ਲੜਨ ਲੱਗ ਪਏ ਤੇ ਸਾਰੇ ਚੌਲ ਖਰਾਬ ਹੋ ਗਏ ਤੇ ਕੁੱਤੇ ਆਪਸ ਵਿੱਚ ਲੜ ਕੇ ਹੀ ਬਿਨਾਂ ਚੌਲ ਖਾਧੇ ਵਾਪਿਸ ਚਲੇ ਗਏ। ਇਹ ਸਾਰੀ ਘਟਨਾ ਤੋਂ ਬਾਅਦ ਗੁਰੂ ਜੀ ਨੇ ਸਿੱਖਾਂ ਨੂੰ ਸਮਝਾਇਆ ਕਿ ਜੇਕਰ ਅਸੀਂ ਵੀ ਹਿਰਨਾਂ ਵਾਂਗ ਰਲ ਕੇ ਰਹੀਏ ਤਾਂ ਤੁਹਾਨੂੰ ਕੁੜਤੀ ਰੂਪੀ ਚੌਲ ਵੀ ਮਿਲਣਗੇ ਤੇ ਪੇਟ ਦੀ ਤ੍ਰਿਪਤੀ ਵੀ ਰਹੇਗੀ, ਪਰ ਜੇ ਤੁਸੀਂ ਵੀ ਕੁੱਤਿਆਂ ਦੀ ਤਰ੍ਹਾਂ ਲੜਦੇ ਰਹੋਗੇ ਤਾਂ ਹੱਥ ਵੀ ਕੁਝ ਵੀ ਨਹੀਂ ਆਉਣਾ, ਲਹੂ ਲੁਹਾਨ ਹੋਵੋਗੇ ਉਹ ਅੱਡ ਤੇ ਮਾਰ ਪਵੇਗੀ ਉਹ ਵੱਖਰੀ। ਇਸ ਲਈ ਸਾਨੂੰ ਹਮੇਸ਼ਾ ਸਭ ਦਾ ਭਲਾ ਕਰਨਾ ਚਾਹੀਦਾ ਤੇ ਮਿਲ ਜੁਲ ਕੇ ਰਹਿਣਾ ਚਾਹੀਦਾ।